ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬੇਸਨ ਤੇ ਆਲੂ ਦੀ ਬਹੁਤ ਹੀ ਸਵਾਦ ਸਬਜ਼ੀ। ਇਹ ਜਿਹੜੀ ਸਬਜ਼ੀ ਹੈਗੀ ਹੈ, ਦਾਲ ਫੁਲਕੇ ਨਾਲ ਬਹੁਤ ਸਵਾਦ ਲੱਗਦੀ ਹੈ ਤੇ ਇਹ ਪਰੌਂਠੀਆਂ ਨਾਲ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਰੈਸਿਪੀ ਸ਼ੁਰੂ ਕਰਦੇ ਹਾਂ ਤੇ ਨਾਲ ਹੀ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ। ਤੇ ਚਲੋ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ।
ਆਲੂ ਅਤੇ ਵੇਸਣ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਤਿੰਨ ਕੱਚੇ ਆਲੂ ਛਿੱਲ ਕੇ, ਧੋ ਕੇ ਇਸ ਤਰੀਕੇ ਦੇ ਨਾਲ ਕੱਟ ਲਿੱਤੇ ਨੇ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਇਹਨਾਂ ਨੂੰ ਕੱਟ ਸਕਦੇ ਹੋ। ਹੁਣ ਇੱਧਰ ਇੱਕ ਕੜਾਹੀ ਦੇ ਵਿੱਚ ਮੈਂ ਇੱਕ ਕੜਛੀ ਤੇਲ ਪਾ ਲਿੱਤਾ ਹੈ ਤੇ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇ ਤੇਲ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਇੱਕ ਚਮਚ ਰਾਈ ਦਾ ਪਾ ਲਿੱਤਾ ਹੈ ਤੇ ਤਕਰੀਬਨ ਅੱਧਾ ਕੁ ਮਿੰਟ ਹੀ ਲੱਗੇਗਾ, ਜਿਹੜੀ ਰਾਈ ਹੈਗੀ ਉਹ ਤੜਕਣ ਲੱਗ ਜਾਏਗੀ। ਤੇ ਦੇਖੋ, ਰਾਈ ਜਿਹੜੀ ਹੈਗੀ ਹੈ ਤੜਕਣੀ ਸ਼ੁਰੂ ਹੋ ਗਈ ਹੈ। ਰਾਈ ਜਿਹੜੀ ਹੈਗੀ ਹੈ ਬਹੁਤ ਹੀ ਜਲਦੀ ਤੜਕ ਜਾਂਦੀ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਆਲੂ, ਜਿਹੜੇ ਕਿ ਆਪਾਂ ਪਾਣੀ ਦੇ ਵਿੱਚ ਭਿਗੋ ਕੇ ਰੱਖੇ ਹੋਏ ਸੀ ਤਾਂ ਜੋ ਕਾਲੇ ਨਾ ਹੋਣ। ਹੁਣ ਇਹ ਆਲੂ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਤੇ ਆਲੂ ਜਿਹੜੇ ਹੈਗੇ ਨੇ ਸਾਰੇ ਹੀ ਦੇਖੋ ਮੈਂ ਕੜਾਹੀ ਦੇ ਵਿੱਚ ਪਾ ਦਿੱਤੇ ਨੇ ਤੇ ਹਾਈ ਫਲੇਮ ਦੇ ਉੱਪਰ ਆਪਾਂ ਇਹਨਾਂ ਨੂੰ 4 ਮਿੰਟ ਤੱਕ ਭੁੰਨ ਲਵਾਂਗੇ। ਜਿਹੜੀ ਇਹ ਆਲੂ ਤੇ ਵੇਸਣ ਦੀ ਸਬਜ਼ੀ ਹੈਗੀ ਹੈ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ। ਹਜੇ ਇਸ ਦੇ ਵਿੱਚ ਆਪਾਂ ਕੋਈ ਵੀ ਮਸਾਲੇ ਐਡ ਨਹੀਂ ਕਰਨੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਇੱਥੇ ਮੈਨੂੰ 3-4 ਮਿੰਟ ਹੋ ਗਏ ਹੋਏ ਨੇ ਇਹਨਾਂ ਨੂੰ ਭੁੰਨਦੇ ਹੋਏ। ਤੇ 4 ਕੁ ਮਿੰਟ ਦੇ ਬਾਅਦ ਹੁਣ ਦੇਖੋ ਆਪਾਂ ਇਸ ਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਲਵਾਂਗੇ, ਤਾਂ ਜੋ ਜਿਹੜੇ ਆਲੂ ਹੈਗੇ ਨੇ ਉਹ ਛੇਤੀ ਨਾਲ ਗਲ ਜਾਣ। ਤੇ ਇੱਥੇ ਅੱਧਾ ਚਮਚ ਦੇਖੋ ਮੈਂ ਨਮਕ ਦਾ ਪਾ ਲਿੱਤਾ ਹੈ। ਤੇ ਨਾਲ ਹੀ ਇਸ ਦੇ ਹੁਣ ਮੈਂ ਦੋ ਹਰੀਆਂ ਮਿਰਚਾਂ ਵੀ ਲੰਬਾਈ ਦੇ ਵਿੱਚ ਕੱਟ ਕੇ ਪਾ ਲਿੱਤੀਆਂ ਨੇ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਣਾ ਹੈ। ਤੇ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਿੱਤਾ ਹੋਇਆ। ਤੇ ਫਲੇਮ ਹਜੇ ਤੱਕ ਆਪਾਂ ਇੱਥੇ ਹਾਈ ਹੀ ਰੱਖੀ ਹੋਈ ਹੈ। ਤੇ ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ ਤੇ ਢੱਕ ਕੇ ਇਸ ਨੂੰ 7 ਮਿੰਟ ਲਈ ਆਪਾਂ ਪੱਕਣ ਦੇਵਾਂਗੇ, ਤਾਂ ਜੋ ਜਿਹੜੇ ਆਲੂ ਹੈਗੇ ਨੇ ਉਹ 80% ਤੱਕ ਪੱਕ ਜਾਣ। ਤੇ ਹੁਣ ਇੱਕ ਸਾਈਡ ਤੇ ਆਪਾਂ ਇੱਕ ਗ੍ਰਾਈਂਡਰ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਇੱਕ ਚਮਚ ਮੈਂ ਸਾਬਤ ਸੁੱਕਾ ਧਨੀਆ ਪਾ ਦਿੱਤਾ ਹੈ ਤੇ ਨਾਲ ਹੀ ਇੱਕ ਚਮਚ ਮੈਂ ਇੱਥੇ ਜੀਰਾ ਵੀ ਪਾ ਦਿੱਤਾ ਹੈ। ਤੇ ਜੀਰਾ ਪਾਉਣ ਤੋਂ ਬਾਅਦ ਹੁਣ ਇੱਥੇ ਮੈਂ ਚਾਰ ਸਾਬਤ ਲਾਲ ਮਿਰਚਾਂ ਵੀ ਪਾ ਲਿੱਤੀਆਂ ਨੇ ਕੁੜੱਤਣ ਦੇ ਵਾਸਤੇ। ਤੇ ਨਾਲ ਹੀ ਇੱਥੇ ਮੈਂ ਇੱਕ ਵੱਡਾ ਚਮਚ ਕੱਚੀ ਮੂੰਗਫਲੀ ਦੀਆਂ ਗਿਰੀਆਂ ਪਾਈਆਂ ਨੇ ਤੇ ਨਾਲ ਹੀ ਇੱਥੇ ਦੋ ਵੱਡੇ ਚਮਚ ਮੈਂ ਬੇਸਨ ਦੇ ਪਾਏ ਨੇ। ਬੇਸਨ ਨੂੰ ਹਜੇ ਆਪਾਂ ਭੁੰਨ ਕੇ ਨਹੀਂ ਪਾਣਾ, ਕੱਚਾ ਹੀ ਪਾਣਾ ਇੱਥੇ। ਤੇ ਬੇਸਨ ਜਿਹੜਾ ਦੇਖੋ ਮੈਂ ਇਹ ਵੀ ਗ੍ਰਾਈਂਡਰ ਦੇ ਵਿੱਚ ਪਾ ਲਿੱਤਾ ਹੋਇਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਪੀਸ ਲੈਣਾ ਹੈ।
ਤੇ ਸਾਰੀਆਂ ਹੀ ਚੀਜ਼ਾਂ ਦੇਖੋ ਮੈਂ ਇਕੱਠੀਆਂ ਹੀ ਇੱਥੇ ਜਿਹੜੀਆਂ ਹੈਗੀਆਂ ਨੇ ਪੀਸ ਲਿੱਤੀਆਂ ਨੇ। ਤੇ ਦੇਖੋ, ਸਾਰੀਆਂ ਹੀ ਚੀਜ਼ਾਂ ਮੈਂ ਇੱਥੇ ਪੀਸ ਲਿੱਤੀਆਂ ਹੋਈਆਂ ਨੇ। ਤੇ ਹੁਣ ਆਪਾਂ ਕੜਾਈ ਦਾ ਢੱਕਣ ਜਿਹੜਾ ਹੈਗਾ ਖੋਲ ਕੇ ਚੈੱਕ ਕਰਾਂਗੇ। ਵਿੱਚੋਂ ਦੀ ਮੈਂ ਇਸ ਨੂੰ ਦੋ ਤਿੰਨ ਵਾਰੀ ਹਿਲਾ ਵੀ ਲਿਆ ਸੀ ਤਾਂ ਜੋ ਆਲੂ ਜਿਹੜੇ ਹੈਗੇ ਨੇ ਜਲਣ ਨਾ। ਤੇ ਹੁਣ ਇੱਥੇ ਦੇਖੋ, ਮੈਂ ਢੱਕਣ ਉਤਾਰ ਦਿੱਤਾ ਹੋਇਆ ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਵਾਂਗੇ। ਤੇ ਆਲੂ ਮੈਂ ਤੁਹਾਨੂੰ ਕੱਟ ਕੇ ਦਿਖਾਨੀ ਆ ਇੱਕ। ਦੇਖੋ, ਇਸ ਤਰੀਕੇ ਦੇ ਨਾਲ ਆਲੂ ਜਿਹੜਾ ਹੈਗਾ 70 ਤੋਂ 80% ਤੱਕ ਜਿਹੜਾ ਹੈਗਾ ਪੱਕ ਚੁੱਕਾ ਹੋਇਆ। ਇਹ ਥੋੜਾ ਜਿਹਾ ਕੱਚਾ ਹੈ, ਇਹ ਆਪਾਂ ਇਸ ਨੂੰ ਬਾਅਦ ਵਿੱਚੋਂ ਪਕਾਵਾਂਗੇ ਜਦੋਂ ਆਪਾਂ ਸਾਰੇ ਮਸਾਲੇ ਪਾ ਦੇਵਾਂਗੇ। ਤੇ ਹੁਣ ਜਿਹੜੇ ਆਪਾਂ ਸਾਰੇ ਮਸਾਲੇ ਪੀਸੇ ਹੋਏ ਨੇ, ਉਹ ਸਾਰੇ ਇਸ ਦੇ ਵਿੱਚ ਪਾ ਦੇਵਾਂਗੇ। ਨਾਲ ਹੀ ਇੱਥੇ ਮੈਂ ਅੱਧਾ ਚਮਚ ਹਲਦੀ ਪਾਊਡਰ ਦਾ ਵੀ ਪਾ ਦਿੱਤਾ ਹੋਇਆ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਕਾਲੀ ਮਿਰਚ ਪਾਊਡਰ ਵੀ ਪਾ ਦਿੱਤੀ ਏ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਤਕਰੀਬਨ ਇਹਨਾਂ ਨੂੰ 5 ਮਿੰਟ ਤੱਕ ਲੋ ਟੂ ਮੀਡੀਅਮ ਫਲੇਮ ਤੇ ਭੁੰਨਾਂਗੇ ਤਾਂ ਜੋ ਜਿਹੜੀ ਹਲਦੀ ਹੈਗੀ ਉਹਦਾ ਕੱਚਾਪਨ ਵੀ ਦੂਰ ਹੋ ਜਾਵੇ ਤੇ ਜਿਹੜਾ ਬੇਸਨ ਹੈਗਾ ਉਹ ਵੀ ਚੰਗੀ ਤਰ੍ਹਾਂ ਭੁੰਨਿਆ ਜਾਏ, ਬੇਸਨ ਦਾ ਕੱਚਾਪਨ ਵੀ ਜਿਹੜਾ ਹੈਗਾ ਚੰਗੀ ਤਰ੍ਹਾਂ ਦੂਰ ਹੋ ਜਾਏ। ਇਹ ਜਿਹੜੀ ਸਬਜ਼ੀ ਹੈਗੀ ਹੈ ਪਰੌਂਠਿਆਂ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਜਾਂ ਫਿਰ ਦਾਲ ਫੁਲਕੇ ਹੋਣ ਤੇ ਨਾਲ ਇਹ ਆਲੂ ਤੇ ਬੇਸਨ ਦੀ ਸਬਜ਼ੀ ਹੋਵੇ ਤਾਂ ਵੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਮੈਂ ਦੇਖੋ ਇਹਨਾਂ ਨੂੰ ਲਗਾਤਾਰ ਭੁੰਨ ਰਹੀ ਹਾਂ। ਤਕਰੀਬਨ ਇੱਥੇ ਮੈਨੂੰ 5 ਮਿੰਟ ਹੋ ਗਏ ਨੇ ਇਸ ਨੂੰ ਭੁੰਨਦੇ ਹੋਏ ਤੇ ਸਬਜ਼ੀ ਜਿਹੜੀ ਹੈਗੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਆਲੂ ਤੇ ਬੇਸਨ ਦੀ ਮਸਾਲੇਦਾਰ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਗਈ ਹੋਈ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਹਰਾ ਧਨੀਆ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਗੈਸ ਦੀ ਫਲੇਮ ਇੱਥੇ ਹੁਣ ਮੈਂ ਬੰਦ ਕਰ ਦਿੱਤੀ ਹੋਈ ਹੈ ਤੇ ਸਬਜ਼ੀ ਦੇਖੋ ਬਹੁਤ ਹੀ ਵਧੀਆ ਬਣ ਚੁੱਕੀ ਹੋਈ ਹੈ। ਤੇ ਹੁਣ ਜਿਹੜੀ ਸਬਜ਼ੀ ਹੈਗੀ ਆਲੂ ਤੇ ਬੇਸਨ ਵਾਲੀ, ਇਹ ਸਰਵ ਹੋਣ ਦੇ ਲਈ ਰੈਡੀ ਹੈ।
ਆਲੂ ਤੇ ਬੇਸਨ ਦੀ ਸੁੱਕੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ।